ਫਤਿਹਗੜ ਚੂੜੀਆਂ ਡੇਰਾ ਰੋਡ ਪਿੰਡ ਦਾਦੂਜੋਰ ਸਾਹਮਣੇ ਝੰਜੀਆਂ ਖੁਰਦ ਮੋੜ ਉੱਪਰ ਸੜਕ ਹਾਦਸੇ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜਦਕਿ ਇਹ ਸਰਕਾਰੀ ਅਧਿਆਪਕ ਸਮੇਤ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਆਈ ਹੈ। ਜਾਣਕਾਰੀ ਅਨੁਸਾਰ ਸਰਕਾਰੀ ਅਧਿਆਪਕ ਸੁਰਿੰਦਰਪਾਲ ਸਿੰਘ ਪੁੱਤਰ ਕਾਕਾ ਰਾਮ, ਵਾਰਡ ਨੰਬਰ ਇੱਕ ਫਤਿਹਗੜ੍ਹ ਚੂੜੀਆਂ, ਹਰ ਰੋਜ਼ ਦੀ ਤਰ੍ਹਾਂ ਫਤਿਹਗੜ੍ਹ ਚੂੜੀਆਂ ਤੋਂ ਪਿੰਡ ਡੋਗਰ ਨੂੰ ਡਿਊਟੀ ਤੇ ਜਾ ਰਿਹਾ ਸੀ। ਜਦ ਉਹ ਦਾਦੂਜੋਰ ਨੇੜੇ ਪਹੁੰਚਿਆ ਤਾਂ ਉੱਥੇ ਕਾਰ ਅਤੇ ਅੱਗੋਂ ਦੋ ਨੌਜਵਾਨ ਮੋਟਰਸਾਈਕਲ ਸਵਾਰ ਅੱਗੇ ਆ ਰਹੇ ਸਨ, ਜਿਨ੍ਹਾਂ ਦੀ ਕਾਰ ਨਾਲ ਟੱਕਰ ਹੋ ਗਈ, ਜਿਸ ਨਾਲ ਮਨਪ੍ਰੀਤ ਸਿੰਘ ਭਿੰਡਰ ਪੁੱਤਰ ਸਤਨਾਮ ਸਿੰਘ ਬਾਈ ਵਾਸੀ ਘਾੜਕੀਆਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਅਧਿਆਪਕ ਸੁਰਿੰਦਰਪਾਲ ਸਿੰਘ ਨੇ ਅਤੇ ਜਤਿੰਦਰ ਸਿੰਘ ਪੁੱਤਰ ਵੀਰੂ ਵਾਸੀ ਪਿੰਡ ਸਰਬਕੋਟ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਚੋਂ ਮਾਸਟਰ ਸੁਰਿੰਦਰਪਾਲ ਸਿੰਘ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕ ਮਨਪ੍ਰੀਤ ਸਿੰਘ ਦੀ ਮਾਂ ਤੇ ਪਤਨੀ ਪ੍ਰਭਜੋਤ ਕੌਰ ਅਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਦਾ ਦੋ ਸਾਲ ਦਾ ਪਹਿਲਾਂ ਵਿਆਹ ਹੋਇਆ ਸੀ, ਜਿਸ ਦਾ ਦਸ ਮਹੀਨੇ ਦਾ ਛੋਟਾ ਲੜਕਾ ਹੈ। ਪਤਨੀ ਰੋ ਰੋ ਕੇ ਬੇਹੋਸ਼ ਹੋ ਗਈ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ report, public culture news channel, Fatehgarh Churian.
ਹਾਂਜੀ ਹਾਂਜੀ ਹਾਂਜੀ। ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ, ਇਹ ਅੰਮ੍ਰਿਤਸਰ ਵਿੱਚ ਕਰਦਾ ਵਾ, ਉੱਥੇ ਕੰਮ ਕਰਦਾ ਸੀ, ਫੈਕਟਰੀ 'ਚ ਲੱਗਾ ਵਾ। ਤੇ ਇਹ ਜਾ ਰਿਹਾ ਸੀਗਾ, ਇੱਕ ਮੁੰਡਾ ਨਾਲ ਇਹਦੇ ਹੋਰ ਸੀਗਾ, ਤੇ ਆ ਦਾਦੂ ਜੋਧ ਲਾਗੇ ਮੰਨ ਲਓ ਐਕਸੀਡੈਂਟ ਹੋਇਆ ਵਾ। ਪਿੱਛੋਂ ਵਜਨ ਗੱਡੀ ਜ਼ਬਰਦਸਤ ਵੱਜੀ ਆ, ਉਹਦੇ ਵੱਜਣ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਆ। ਹੁਣ ਅਸੀਂ ਸਰਕਾਰੀ ਹਸਪੀਟਲ ਇੱਥੇ ਮਤਲਬ ਲੈ ਕੇ ਆਏ ਆ, ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਆ ਪਰਚਾ ਮੰਨ ਲਓ ਦਰਜ ਕਰਾਉਂਦੇ ਆ, ਤੇ ਜੋ ਵੀ ਆ ਉਹ ਬੱਚੇ ਨੂੰ ਮੰਨ ਲਓ ਜਿਹੜੀ ਵੀ ਬਣਦੀ ਉਹਦੀ ਕਾਰਵਾਈ ਆ, ਉਹ ਕੀਤੀ ਜਾਣੀ ਚਾਹੀਦੀ।
ਅੱਜ ਕੇ ਚਾਲੀ ਕੁ ਮਿੰਟ ਤੇ ਇੱਥੇ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪੀਟਲ ਐਮਰਜੈਂਸੀ ਲੈ ਕੇ ਆਏ ਆ। ਕੋਈ ਵੀ ਸਾਨੂੰ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਨੇ ਜੋ ਵੀ ਪ੍ਰੋਸੈਸ ਹੋਏਗਾ। ਫਿਰ ਇਹ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਾਹਦਾ, ਜੇ ਇੱਥੇ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੇ ਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ?
ਆਂਦੇ ਔਨ ਕੋਲ ਦੇ ਫੋਨ ਕਰਾਂਗੇ ਤੇ ਫੇਰ ਡਾਕਟਰ ਆਊਗਾ।
ਔਨ ਕਾਲ। ਫੇਰ ਡਾਕਟਰ ਆਏਗਾ, ਹਾਂਜੀ। ਆਹ ਗੱਲ ਤੇ ਵੇਖੋ, ਮੰਨ ਲਓ ਸਾਡਾ ਛੋਟਾ ਚਲੋ ਬੱਚਾ ਵਾ, ਮੰਨ ਲਓ ਸਤਾਈ ਅਠਾਈ ਸਾਲਾਂ ਦਾ, ਤੇ ਉਹ ਵਿਚਾਰਾ ਏਦਾਂ ਹੋ ਗਿਆ।
ਜਦੋਂ ਲੈ ਕੇ ਆਏ ਉਦੋਂ ਉਹ ਹੈਗਾ ਸੀਗਾ?
ਉਹ ਮਾੜਾ ਮੋਟਾ ਕੋਈ ਸਾਹ ਹੁੰਦਾ ਸੀ, ਜੇ ਕੋਈ ਅੰਦਰੋਂ ਕੋਈ ਉਹਨੂੰ ਕੋਈ ਫਸਟ ਏਡ ਮਿਲਦੀ, ਕੋਈ ਦਵਾਈ ਬਾਰੂ ਮਿਲਦੀ, ਸ਼ਾਇਦ ਕੋਈ ਸਾਡਾ ਮੰਨ ਲਓ ਹੈਲਪ ਹੁੰਦੀ, ਪਰ ਜਦੋਂ ਕੋਈ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਸਾਡੀ ਹੈਲਪ ਕੋਈ ਕੀ ਕਰੇਗਾ?
ਗੱਲ ਵੀਰ ਜੀ, ਇਹ ਮਨਪ੍ਰੀਤ ਸਿੰਘ ਮੇਰੀ ਭੂਆ ਦਾ ਪੁੱਤ ਭਰਾ ਵਾ। ਇਹ ਸਵੇਰੇ ਘਰੋਂ ਕੰਮ ਤੇ ਚੱਲਿਆ ਸੀਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਸੀਗਾ ਇਹਦੇ ਨਾਲ, ਜਿਹੜਾ ਕਿ ਜ- ਸੱਟ ਲੱਗੀ ਇਹਦੇ ਲੱਕ 'ਚ, ਇੰਜਰੀ ਹੋਈ ਤੇ ਫ੍ਰੈਕਚਰ ਹੋਇਆ ਪਸਲੀਆਂ ਦਾ। ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ, ਓਵਰਟੇਕ ਕਰਦੀ ਗੱਡੀ ਨੇ ਅੱਗੇ ਨੂੰ ਹਿੱਟ ਕੀਤਾ ਵਾ ਤੇ ਉਹ ਗੱਡੀ ਵੀ ਇੰਨੀ ਸਪੀਡ ਸੀ ਕਿ ਗੱਡੀ ਵੀ ਪਲਟ ਗਈ। ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ, ਕਿਹੜਾ ਪਿੰਡ ਦੇ ਪੈਂਦੀ ਦਾ, ਡੋਗਰਾ ਪਿੰਡ ਦਾ ਸਰਪੰਚ ਹੈ ਕੋਈ, ਤੇ ਉਹਨਾਂ ਦੀ ਗੱਡੀ, ਟੀਚਰ ਹੈ, ਗਵਰਨਮੈਂਟ ਟੀਚਰ ਹੈ, ਉਹਨਾਂ ਦੀ ਗੱਡੀ ਨੇ ਹਿੱਟ ਕੀਤਾ। ਉਹ ਗੱਡੀ ਵੀ ਓਵਰ ਸਪੀਡ ਸੀ, ਉਹ ਗੱਡੀ ਪਲਟ ਗਈ। ਉਹਨਾਂ ਕੋਲ ਇੱਕ ਤਾਂ ਓਵਰ ਓਵਰਟੇਕ ਕਰਦੇ ਸੀ, ਇੱਕ ਓਵਰ ਸਪੀਡ ਸੀਗੀ, ਪਲਟ ਗਈ ਗੱਡੀ, ਮੌਕੇ ਤੇ ਡੈਥ ਹੋ ਗਈ। ਅਸੀਂ ਪਰ ਇਹੀ ਮੰਗ ਕਰਦੇ ਆ ਕਿ ਸਾਡਾ ਘਰ ਖਾਲੀ ਹੋ ਗਿਆ, ਸਾਨੂੰ ਇਨਸਾਫ ਦਿੱਤਾ ਜਾਵੇ।
ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸਤਨਾਮ ਸਿੰਘ, ਪਿੰਡ ਘਾੜਕੀਆਂ, ਇਹਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰਪਾਲ ਸਿੰਘ, ਇਹਨੂੰ ਰੈਫਰ ਕੀਤਾ ਅੰਮ੍ਰਿਤਸਰ।
ਇੱਕ ਇੱਕ ਹੋਰ ਜ਼ਖਮੀ?
ਹਾਂਜੀ, ਇੱਕ ਜਿਹੜਾ ਉਹ ਇੱਥੇ ਹੀ ਹੈ ਜੀ, ਉਹਦਾ ਇਲਾਜ ਚੱਲ ਰਿਹਾ ਹੈ, ਹਾਂਜੀ।
ਦਾਦੂ ਦਾ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦਾ, ਇੱਕ ਕਾਰ 'ਚ ਹੋਇਆ, ਦੋਵਾਂ ਦਾ ਆਪਸ 'ਚ। ਉਹਦੇ 'ਚ ਇੱਕ ਜਣੇ ਦੀ ਡੈਥ ਹੋਈ ਹੈ, ਉਹ ਹੁਣ ਪਤਾ ਲੱਗਾ ਵੀ ਉਹਦਾ ਨਾਮ ਮਨਪ੍ਰੀਤ ਸਿੰਘ, ਪਿੰਡ ਘਾੜਕੀਆਂ ਦਾ। ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਆਪਾਂ ਕਾਰਵਾਈ ਅਮਲ ਚ ਲਿਆਵਾਂਗੇ।
ਜ਼ਖਮੀ ਕਿੰਨੇ ਜਾਣੇ?
ਜ਼ਖਮੀ ਤੇ ਕਾਰ ਵਾਲੇ ਦੇ ਸੱਟਾਂ ਲੱਗੀਆਂ ਨੇ, ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ। ਬਾਕੀ ਇਹਨਾਂ ਦੀ ਡੈਥ ਹੋਈ ਹੈ, ਇਹਨਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਂਦੇ ਆਪਾਂ ਕਾਰਵਾਈ ਕਰਾਂਗੇ।